ਤਸਵੀਰ ਦਿਖਾ ਰਹੇ ਹਾਂ ਕਿ Vigilance ਦੇ ਵੱਲੋਂ ਜਿਹੜਾ ਪਟਵਾਰੀ ਜਿਹੜਾ ਫੜਿਆ ਗਿਆ, ਉਹਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਇਹ ਪਟਵਾਰੀ ਸਾਹਿਬ ਨੇ, ਇਹ ਤੁਸੀਂ ਤਸਵੀਰ ਦੇਖ ਸਕਦੇ ਹੋ।
ਰੇਡ ਪਈ ਹੈ, ਸੁਣਨ ਚ ਆਇਆ ਕਿ ਵੀ Vigilance ਨੇ ਵੀ ਸ਼ਰੇਆਮ ਜਿਹੜਾ ਪਟਵਾਰੀ ਨੂੰ ਰਿ.ਸ਼ਵ.ਤ ਲੈਂਦੇ ਹੋਏ ਜਿਹੜਾ ਪਾਇਆ ਤੇ ਉਹਦੇ ਐਸੀਟੋਨ ਡਿਪ ਕਰਵਾ ਕੇ ਉਹਦਾ ਜਿਹੜਾ ਰਿਜ਼ਲਟ ਆ ਉਹ ਪੋਜ਼ਿਟਿਵ ਪਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਉੱਥੇ ਦੇ ਲੋਕ ਸੀ, ਮੌਜੂਦ ਸੀ, ਉਹਨਾਂ ਨੂੰ ਬਾਹਰ ਕੱਢ ਦਿੱਤਾ ਤੇ ਲੋਕ ਕਰ ਲਿਆ।
ਸਰਕਾਰ ਦੇ ਬਦਲੇ ਪੈਸੇ ਮੰਗਦਾ ਸੀ 25,000 ਰੁਪਏ, 25,000।
25,000 ਰੁਪਏ। ਸਰ, ਕਿੰਨੇ ਸਮੇਂ ਤੋਂ ਮੰਗ ਰਿਹਾ ਸੀ?
ਰਿਕਾਰਡਿੰਗ ਲੈ ਕੇ ਆਏ ਸੀ ਕਿ ਕਾਪੀ ਸਰ ਕੀਤਾ।
ਹਾਂ,
ਕੰਪਲੇਨਟ ਹੈਗਾ, ਕੰਪਲੇਨਟ ਹੈਗਾ।
ਕਾਰਵਾਈ ਜਿਹੜਾ
ਤੇ ਕੁਝ ਬਰਾਮਦ ਹੋਇਆ ਜੀ ਮੌਕੇ ਤੋਂ?
ਹਾਂਜੀ, ਮੌਕੇ ਤੋਂ।
ਇਹ ਕਿੰਨੇ ਕੁ ਲੱਡੂ ਜਿਹੜੀ ਬਰਾਮਦ ਹੋਈ ਹੈ ਸਰ? 25,000 ਬਰਾਮਦ, 25,000। ਉਹਨਾਂ ਜੇ ਪ੍ਰਾਈਵੇਟ ਕਰਿੰਦੇ ਬੈਠੇ ਹੁੰਦੇ ਨੇ, ਅੰਦਰ ਬੈਠੇ ਕਿੱਦਾਂ ਹੁਕਮਾਂ 'ਚ? ਸਰਕਾਰੀ ਰਿਕਾਰਡ ਦੇ ਨਾਲ ਛੇੜਖਾਨੀ।
ਕਦੇ ਚੋਰਾਂ ਦੇ ਆਈਡੀ ਕਾਰਡ ਦੇਖੇ ਆ? ਕਦੇ ਠੱਗਾਂ ਦੇ ਦੇਖੇ ਆ? ਉਹਨਾਂ ਦੀ ਕੋਈ ਡੈਜ਼ਿਗਨੇਸ਼ਨ, ਆਈਡੀ ਪ੍ਰੂਫ ਦੇਖਿਆ ਕਦੇ? ਤੇ ਇਦਾਂ ਹੀ ਬੈਠੇ ਆ ਉਹ। ਜੇ ਆਈਡੀ ਕਾਰਡ ਹੋਣਗੇ ਫਿਰ ਤਾਂ ਫਸਣਗੇ।
ਇਹਨਾਂ ਦੇ ਪ੍ਰਧਾਨ ਵੀ ਝਾੜੂ ਵਾਲਿਆਂ ਦੇ ਇੱਥੇ ਤੁਰੇ ਫਿਰਦੇ ਨੇ। ਮੈਨੂੰ ਤਾਂ ਇਹ ਲੱਗਦਾ ਆ ਇਹ ਪੂਰਾ ਸਰਗਣਾ ਆ ਇਹਨਾਂ ਦਾ। ਇਕੱਲੇ ਪਟਵਾਰੀ ਸਾਹਿਬ ਦੀ ਜ਼ਰੂਰਤ ਕਿੱਦਾਂ ਪੈ ਜੂਗੀ ਪੈਸੇ ਲੈਣ ਦੀ, ਜਿੰਨੀ ਦੇਰ ਤੱਕ ਸਰਕਾਰ ਦੇ ਨੁਮਾਇੰਦੇ ਨਾਲ ਰਲੇ ਹੋਣਗੇ ਇਹਨਾਂ ਨਾਲ।
ਮਤਲਬ ਭਗਵੰਤ ਮਾਨ ਸਰਕਾਰ ਜਿੱਦਾਂ ਦਾ ਕਹਿੰਦੀ ਹੈ ਕਿ ਵੀ ਅਸੀਂ ਭ੍ਰਸ਼ਟਾਚਾਰ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਆਹ ਕੀਤਾ, ਉਹ ਕੰਟਰੋਲ ਕਰਨ ਵਾਸਤੇ ਨਹੀਂ ਕੀਤਾ, ਉਹਦਾ ਰੇਟ ਵਧਾਉਣ ਵਾਸਤੇ ਕੀਤਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਤਮਾਮ ਪਟਵਾਰੀਆਂ ਤੇ ਪਟਵਾਰਖਾਨੇ ਦੀ ਖਬਰਾਂ ਲਗਾਤਾਰ ਦਿਖਾਉਂਦੇ ਕਿ ਪ੍ਰਾਈਵੇਟ ਕਰਿੰਦੇ ਉੱਤੇ ਬੈਠੇ ਹੁੰਦੇ ਨੇ, ਲੇਕਿਨ ਜੱਸੀਆਂ ਰੋਡ ਪਟਵਾਰਖਾਨੇ ਅਸੀਂ ਮੌਜੂਦ ਹਾਂ, ਜਿੱਥੇ ਇੱਕ Vigilance ਦੀ ਰੇਡ ਪਈ ਹੈ। ਇਹ ਤਸਵੀਰਾਂ ਨੇ ਕਿ ਜੋ ਦਿਖਾਈਆਂ ਜਾ ਰਹੀਆਂ ਤੁਹਾਨੂੰ ਅੰਦਰ, ਕਿ ਅੰਦਰ Vigilance ਵੀ ਹੋਏਗੀ। ਕਿ ਅੰਦਰੋਂ Vigilance ਨੇ ਜੋ ਅੰਦਰ ਪਟਵਾਰੀ ਹੈ, ਕਿ ਅੰਦਰ ਇੱਕ ਰੇਡ ਜਿਹੜੀ ਹੈ ਲਾਈਵ ਦਿਖਾਉਂਦੇ ਤੁਹਾਨੂੰ, ਦੀ ਤਸਵੀਰ ਦਿਖਾਉਂਦੇ ਆ। ਤਾਲਾ ਲੱਗਾ ਅੰਦਰ, ਹੈ ਕੀ ਹੈ?
ਰੇਡ ਪਈ ਹੈ, ਸੁਣਨ ਚ ਆਇਆ ਕਿ ਵੀ Vigilance ਨੇ ਵੀ ਸ਼ਰੇਆਮ ਜਿਹੜਾ ਪਟਵਾਰੀ ਨੂੰ ਰਿ.ਸ਼ਵ.ਤ ਲੈਂਦੇ ਹੋਏ ਜਿਹੜਾ 4.5 ਲੱਖ ਦੀ ਜਿਹੜੀ ਰਿ.ਸ਼ਵ.ਤ ਹੈ ਉਹ ਲੈਂਦੇ ਹੋਏ ਪਾਇਆ ਤੇ ਉਹਦੇ ਐਸੀਟੋਨ ਡਿਪ ਕਰਵਾ ਕੇ ਉਹਦਾ ਜਿਹੜਾ ਰਿਜ਼ਲਟ ਆ ਉਹ ਪੋਜ਼ਿਟਿਵ ਪਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਉੱਥੇ ਦੇ ਲੋਕ ਸੀ, ਮੌਜੂਦ ਸੀ, ਉਹਨਾਂ ਨੂੰ ਬਾਹਰ ਕੱਢ ਦਿੱਤਾ ਤੇ ਲੋਕ ਕਰ ਲਿਆ। ਹੋ ਸਕਦਾ ਹੁਣ ਕੋਈ ਕਾਨੂੰਨੀ ਕਾਰਵਾਈ ਕਰਦੇ ਹੋਣ ਤੇ ਜੇ ਇਹ ਗੱਲ ਸੱਚੀ ਹੈ ਤੇ ਮੈਂ ਵਧਾਈ ਦਿੰਦਾ ਤੁਹਾਨੂੰ ਵੀ ਤੇ ਜਨਤਾ ਦੀ ਆਵਾਜ਼ ਨੂੰ ਵੀ, ਵੀ ਜਿਹੜਾ ਇਹਨਾਂ ਦੇ ਉੱਪਰ, ਇਹਨਾਂ ਠੱਗਾਂ ਦੇ ਉੱਪਰ ਜਿਹੜੀ ਆਹ ਤੰਜ ਹੈ ਜਿਹੜਾ ਇਹਨਾਂ ਨੇ ਕੱਸਿਆ।
ਇੰਨੀ ਤਕੜੀ ਲੁੱਟ ਬਜ਼ਾਰੀ ਹੁੰਦੀ ਹੈ ਕਿ ਅੰਦਰ ਜਦੋਂ ਪਟਵਾਰੀ ਬੈਠਾ ਹੁੰਦਾ, ਦਰਵਾਜ਼ਾ ਖੁੱਲ ਜਾਂਦਾ, ਅੰਦਰ Vigilance ਹੈ?
ਅੰਦਰ ਸੁਣਨ Vigilance ਹੈ ਜੀ ਅੰਦਰ। ਤੇ ਉਹਨਾਂ ਨੇ ਉਹਨੂੰ ਕਾਬੂ ਕੀਤਾ ਹੋਇਆ। ਹੁਣ ਇਹ ਦਰਵਾਜ਼ਾ ਖੋਲਣਗੇ, ਉਸ ਤੋਂ ਬਾਅਦ ਹੀ ਜਿਹੜੀ ਸਾਰੀ ਸਟੋਰੀ ਤੁਹਾਡੇ ਸਾਹਮਣੇ ਆਏਗੀ ਤੇ ਅਸੀਂ Vigilance ਦਾ ਬੜਾ, ਤੁਸੀਂ ਇਹ ਕਹਿ ਲਓ, ਸ਼ੁਕਰਗੁਜ਼ਾਰ ਹੈ, ਜਾਂ ਤੁਸੀਂ ਇਹ ਕਹਿ ਲਓ, ਅਸੀਂ ਕਹਿੰਦੇ ਵੀ ਇਦਾਂ ਜੇ ਇਹ ਇਮਾਨਦਾਰੀ ਨਾਲ ਇਹ ਵੀ ਕੰਮ ਕਰਨ ਤਾਂ ਰੋਜ਼ ਦੇ 10 ਅਫਸਰ ਘੱਟੋ ਘੱਟ ਇਦਾਂ ਦੇ ਫੜੇ ਜਾਣ। ਹੁਣ ਪਹਿਲਾਂ ਇੱਕ ਕਹਾਵਤ ਆਂਦੀ ਸੀਗੀ।
ਨਹੀਂ, ਲੇਕਿਨ ਬਾਈ, ਮੈਂ ਗੱਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਕਿ ਕਈ ਪਟਵਾਰਖਾਨੇ ਦੇ ਵਿੱਚ ਪ੍ਰਾਈਵੇਟ ਕਰਿੰਦੇ ਬਿਠਾਏ ਹੁੰਦੇ, ਉਹ ਪ੍ਰਾਈਵੇਟ ਕਰਿੰਦੇ ਕੀ ਕੰਮ ਕਰਦੇ? ਦਲਾਲੀ ਦਾ?
ਦਲਾਲੀ ਹੈ ਉਹਨਾਂ ਦੀ, ਪੱਕੀ ਦਲਾਲੀ ਉਹਨਾਂ ਦਾ।
ਕਿ ਉਹ ਪੈਸੇ ਪੂਸੇ ਲੈ ਕੇ ਫਿਰ ਅੱਗੇ ਕਿੱਥੇ ਦਿੰਦੇ ਹੋਣਗੇ?
ਕਮਿਸ਼ਨ ਸੈੱਟ ਹੈ ਉਹਨਾਂ ਸਾਰਿਆਂ ਦਾ। ਇੱਕ ਛੋਟੇ ਲੈਵਲ ਤੋਂ ਲੈ ਕੇ ਇੱਕ ਵੱਡੇ ਅਫਸਰ ਤੱਕ ਲੈ ਕੇ ਇੱਕ ਐਮਪੀ ਐਮਐਲਏ ਤੱਕ ਜਿਹੜੀ ਹੈਗੀ ਆ ਉਹ ਰਿ.ਸ਼ਵ.ਤ ਜਿਹੜੀ ਇਹਨਾਂ ਦੀ ਜਾਂਦੀ ਹੈ।
ਨਾ ਉਹਨਾਂ ਕੋਲ ਆਈਡੀ ਕਾਰਡ ਹੁੰਦਾ, ਨਾ ਕੁਛ ਹੁੰਦਾ। ਜੇ ਪ੍ਰਾਈਵੇਟ ਕਰਿੰਦੇ ਬੈਠੇ ਹੁੰਦੇ ਨੇ ਅੰਦਰ, ਬੈਠੇ ਕਿੱਦੇ ਹੁਕਮਾਂ 'ਚ? ਸਰਕਾਰੀ ਰਿਕਾਰਡ ਦੇ ਨਾਲ ਛੇੜਖਾਨੀ।
ਕਦੇ ਚੋਰਾਂ ਦੇ ਆਈਡੀ ਕਾਰਡ ਦੇਖੇ ਆ? ਕਦੇ ਠੱਗਾਂ ਦੇ ਦੇਖੇ ਆ? ਉਹਨਾਂ ਦੀ ਕੋਈ ਡੈਜ਼ਿਗਨੇਸ਼ਨ ਦਾ ਆਈਡੀ ਪ੍ਰੂਫ ਦੇਖਿਆ ਕਦੇ? ਤੇ ਇਦਾਂ ਹੀ ਬੈਠੇ ਆ ਉਹ। ਜੇ ਆਈਡੀ ਕਾਰਡ ਹੋਣਗੇ ਫਿਰ ਤਾਂ ਫਸਣਗੇ, ਠੀਕ ਹੈ ਨਾ?
ਕਿੰਨੀ ਦੇਰ ਤੋਂ ਰੇਡ ਚੱਲ ਰਹੀ ਹੈ ਅੰਦਰ?
ਇਹ ਰੇਡ ਅੱਧਾ ਪੌਣਾ ਘੰਟਾ ਲਗਭਗ ਇਸ ਰੇਡ ਨੂੰ ਹੋ ਗਿਆ ਇਹਦੇ ਵਿੱਚ, ਤੇ ਐਨ ਪੂਰੇ ਜੋਰਾਂ ਸ਼ੋਰਾਂ ਤੇ ਰੇਡ ਹੋਈ ਹੈ। ਤੇ ਅੱਗੇ ਵੀ ਲੋਕ ਪਰੇਸ਼ਾਨ ਸੀਗੇ ਕਿ ਵੀ ਇਹ ਇਹਨਾਂ ਦਾ ਰੋਜ਼ ਦਾ ਜਿਹੜਾ ਕੰਮ ਸੀਗਾ ਵੀ ਕੋਈ ਫਰਦ ਵੀ ਕਢਾਉਣ ਚੱਲ ਜਾਏ ਤਾਂ 5000 ਤੋਂ ਘੱਟ ਫਰਦ ਨਹੀਂ ਸੀ ਕੱਢ ਕੇ ਦਿੰਦੇ।
ਉਹ ਤਾਂ ਫ੍ਰੀ ਹੁੰਦੀ ਵੀ, ਸਰਕਾਰੀ ਫੀਸ 20 ਰੁਪਏ ਹੈ।
ਇਹਨਾਂ ਦੀ ਫੀਸ 5000 ਹੈ ਜੀ।
ਅੱਛਾ।
ਇਹਨਾਂ ਦੀ ਫੀਸ 5000 ਹੈ, ਸਰਕਾਰੀ ਫੀਸ 20 ਰੁਪਏ ਆ। ਹੁਣ 5000 20 ਚ ਪੈਂਦੀ ਸੀ, 150 ਦਾ ਅਗਲਾ ਤੇਲ ਫੂਕ ਕੇ ਆਂਦਾ ਸੀ, 20 ਰੁਪਏ ਦੀ ਰੋਟੀ ਖਾ ਲੈਂਦਾ ਸੀ।
ਕੀ ਕਰਾਉਣ ਆਏ ਹੋ ਤੁਸੀਂ?
ਫਰਦ ਲੈਣ ਆਏ ਆ।
ਮਿਲ ਗਈ?
ਨਹੀਂ।
ਕਿੰਨੀ ਦੇਰ ਤੋਂ ਗੇੜੇ ਕੱਢ ਰਹੇ ਹੋ?
3/7 ਤੋਂ ਬਾਅਦ, 3/7 ਤੋਂ ਬਾਅਦ।
ਤੀਜਾ 3 ਤਰੀਕ 7ਵੇਂ ਮਹੀਨੇ ਤੋਂ ਗੇੜੇ ਕੱਢ ਰਹੇ ਹੋ?
ਹਾਂਜੀ।
ਪੈਸੇ ਪੂਸੇ ਦੇ ਦਿੰਦੇ, ਕੰਮ ਹੋ ਜਾਂਦਾ।
ਪੈਸੇ ਦੇ ਕੇ ਹੁੰਦਾ, ਪੈਸੇ ਨਹੀਂ ਦਿੱਤੇ ਤਾਂ ਹੀ ਨਹੀਂ ਕੰਮ ਹੋਇਆ।
ਪੈਸੇ ਨਹੀਂ ਦਿੱਤੇ ਤਾਂ ਕੰਮ ਨਹੀਂ ਹੋਇਆ?
ਹਾਂ, ਹੋ ਜਾਣਾ ਸੀ ਕੰਮ।
ਅਗਰ ਦੇ ਦਿੰਦੇ ਹੋ ਜਾਣਾ ਸੀਗਾ। ਫਿਰ ਤੁਹਾਨੂੰ ਉਹਨੇ ਗੇੜੇ ਵੀ ਨਾ ਕੱਢਣੇ ਪੈਂਦੇ, 2 ਮਹੀਨੇ ਗੇੜੇ ਨਾ ਕੱਢਣੇ ਪੈਂਦੇ।
ਉਹੀ ਤਾਂ ਗੱਲ ਹੈ। ਅੱਜ ਫਿਰ ਆਇਆ।
ਮਤਲਬ ਮੰਨਦੇ ਹੋ ਤੁਸੀਂ ਕਿ ਕਰਪਸ਼ਨ ਚੱਲਦੀ ਹੈ?
ਹਾਂਜੀ।
ਹੁਣ ਅੱਜ ਕੀ ਕਿਹਾ ਗਿਆ?
ਉਹ ਅਰੈਸਟ ਕਰ ਲਿਆ ਉਹਨੇ, ਅੱਗੇ ਪੈਸੇ ਦੇ ਲੋਕਾਂ ਨੂੰ ਦਿੱਤੇ ਆ।
ਅੱਛਾ, ਲੋਕਾਂ ਨੇ ਦਿੱਤਾ ਤੇ ਪਟਵਾਰੀ ਅਰੈਸਟ ਕਰ ਲਿਆ।
ਹਾਂਜੀ।
ਤੁਸੀਂ ਉਦੋਂ ਅੰਦਰ ਹੀ ਸੀ?
ਅੰਦਰ ਸੀ, ਅੰਦਰ ਹੀ ਸੀ।
ਕੀ ਹੋਇਆ ਕੀ ਅੰਦਰ? ਕਿੱਦਾਂ ਟੀਮ ਕਿੱਦਾਂ ਆਈ, ਕਿੱਦਾਂ ਪੈਸੇ ਬਰਾਮਦ ਹੋਏ?
ਸਰਦਾਰ ਜੀ ਆਏ ਆ, ਉਹਨਾਂ ਦਾ ਕੰਮ ਨਹੀਂ ਕੀਤਾ।
ਹਾਂ।
ਉਹ ਰੁਪਈਏ ਨਾਲ ਲੈ ਕੇ ਆਏ, ਉਹ ਟੀਮ ਲੈ ਕੇ ਆਏ, ਅਰੈਸਟ ਕਰ ਲਿਆ।
ਅੱਛਾ, ਪਟਵਾਰੀ ਨੇ ਪੈਸੇ ਫੜ ਲਏ?
ਪੈਸੇ ਫੜੇ ਨਹੀਂ ਹੈਗੇ, ਪੈਸੇ ਉਹਨਾਂ ਕੋਲ ਸੀਗੇ।
ਅੱਛਾ, ਪੈਸੇ ਉਹਨਾਂ ਕੋਲ ਸੀਗੇ ਤੇ ਪਟਵਾਰੀ ਨੇ ਪੈਸੇ ਮੰਗੇ ਸੀਗੇ?
ਹਾਂਜੀ। ਲਏ ਸੀ ਪੈਸੇ, ਮੰਗੇ ਉਹਨਾਂ ਨੂੰ।
ਤੇ ਜਦੋਂ ਉਹ ਜਿਹੜਾ ਇੰਕ ਵਾਲਾ ਪਾਣੀ ਹੁੰਦਾ ਉਹਦੇ 'ਚ ਆ ਗਿਆ ਸਾਰਾ ਕੁਝ?
ਹਾਂਜੀ, ਸਭ ਕੁਝ ਆ ਗਿਆ, ਸਭ ਕੁਝ ਆ ਗਿਆ।
ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੋਣੀ ਹੈ?
ਨਹੀਂ ਨਹੀਂ, ਫੜ ਲਿਆ ਉਹਨਾਂ ਨੂੰ, ਉੱਥੇ ਬੈਠੇ ਬਿਠਾ ਲਿਆ ਕੁਰਸੀ ਤੇ।
ਭੱਜਣ ਦਿੰਦੇ ਕਿਤੇ?
ਅੱਛਾ, ਮਤਲਬ ਕਰਪਸ਼ਨ ਦਾ ਅੱਡਾ ਬਣ ਚੁੱਕਾ ਹੈ।
ਭਜਨ ਦਿੰਦੇ।
ਤੇ ਤੁਸੀਂ ਇੰਨੇ ਬਜ਼ੁਰਗ ਹੋ, ਬਜ਼ੁਰਗਾਂ ਨੂੰ ਕਹਿੰਦੇ ਸਹੂਲਤਾਂ ਦਿੱਤੀਆਂ ਜਾਣਗੀਆਂ, ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸਹੂਲਤਾਂ।
ਮੈਂ ਕਹਿੰਦਾ ਜੀ
ਆਹ ਦਿਖਾਓ।
ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ।
ਕੁਝ ਵੀ ਨਹੀਂ ਹੁੰਦਾ ਇੱਥੇ।
ਨਾ ਜੀ ਨਾ।
ਤੇ ਹੱਲ ਕਿੱਦਾਂ ਹੋਣਗੇ ਇਹਦੇ?
ਹੱਲ ਕੀ ਹੋਣਾ, ਇਹ ਭ੍ਰਸ਼ਟਾਚਾਰ ਹੈ ਮਹਿਕਮੇ 'ਚ, ਪੰਜਾਬ ਗੌਰਮੈਂਟ 'ਚ।
ਤੇ ਭ੍ਰਸ਼ਟਾਚਾਰ ਤੋਂ ਮੁਕਤੀ ਦੇ ਇੰਨੇ ਵੱਡੇ ਵੱਡੇ ਬੋਰਡ ਜਿਹੜੇ ਲੱਗੇ ਹੋਏ ਨੇ, ਉਹ ਫਿਰ ਬੋਰਡ ਕਾਹਦੇ ਵਾਸਤੇ ਲੱਗੇ ਹੋਏ ਨੇ? ਇਹ ਭ੍ਰਸ਼ਟਾਚਾਰ ਦੇ ਖਿਲਾਫ ਮੁਹਿੰਮ, ਅੰਨੇ ਗ੍ਰਿਫਤਾਰ।
ਬਸ ਇਹੀ ਹਾਲ ਹੈ ਸਾਰਾ ਜੀ।
ਰੇਟ ਵੱਧ ਗਏ ਆ। ਜਿੱਦਾਂ ਜਿੱਦਾਂ ਕਹਿੰਦੇ ਨਾ ਭਗਵੰਤ ਮਾਨ ਸਰਕਾਰ ਜਿੱਦਾਂ ਜਿੱਦਾਂ ਕਹਿੰਦੀ ਹੈ ਕਿ ਵੀ ਅਸੀਂ ਭ੍ਰਸ਼ਟਾਚਾਰ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਆਹ ਕੀਤਾ, ਉਹ ਕੰਟਰੋਲ ਕਰਨ ਵਾਸਤੇ ਨਹੀਂ ਕੀਤਾ, ਉਹਦਾ ਰੇਟ ਵਧਾਉਣ ਵਾਸਤੇ ਕੀਤਾ। ਪਹਿਲਾ ਅਫਸਰ ਕੀ ਕਹਿੰਦਾ ਸੀ? ਪਹਿਲਾ ਅਫਸਰ ਇਹ ਕਹਿੰਦਾ ਸੀਗਾ ਕਿ ਵੀ
ਬਹੁਤ ਬੁਰਾ ਹਾਲ।
ਅਗਰ Vigilance ਨਾ ਹੋਵੇ ਤਾਂ ਕਰਪਸ਼ਨ ਹੋ ਜਾਵੇ।
Vigilance ਹੈਗੀ, ਕਰਪਸ਼ਨ ਤਾਂ ਤਾਂ ਵੀ ਹੈਗੀ ਹੈ।
ਤੇ ਫੜਦੇ ਤਾਂ ਹੈਗੇ ਨਾ ਵਿਚਾਰੇ।
ਉਹਨਾਂ ਨੇ ਐਫਰਟਸ ਕੀਤੇ, ਬਹੁਤ ਵਧੀਆ ਗੱਲ ਹੈ, ਠੀਕ ਹੈ ਨਾ?
ਵਧੀਆ ਕੀਤਾ ਉਹਨਾਂ ਨੇ,
ਪਰ ਗੱਲ ਇਹ ਹੈ ਵੀ ਇੱਕ Vigilance, ਜਾਂ ਤੁਸੀਂ ਇਹ ਕਹਿ ਰਹੇ ਹੋ Vigilance ਦੇ 50 100 ਅਫਸਰ ਵੀ ਹੋਣਗੇ, ਪਰ ਜਿਹੜੇ ਕਰਪਟਡ ਜਿਹੜੇ ਅਫਸਰ ਨੇ ਉਹ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਨੇ, ਕਿੱਦਾਂ ਤੁਸੀਂ ਕੰਟਰੋਲ ਕਰੋਗੇ ਇਹਨਾਂ ਨੂੰ?
ਮੈਂ ਇੱਕ ਵੀਰ ਨਾਲ ਜ਼ਰੂਰ ਗੱਲ ਕਰਨੀ ਆ। ਆ ਜਾ ਮੇਰਾ ਭਰਾ, ਆ ਜਾ।
ਇਹ ਤੁਸੀਂ ਯਾਰ ਇਸ ਇਲਾਕੇ ਦੇ ਹੋ ਯਾਰ, ਤੁਸੀਂ ਦੋਨੋਂ ਇਸ ਇਲਾਕੇ ਦੇ, ਜੋੜੀ ਬੜੀ ਕਮਾਲ ਦੀ ਹੋ ਜਾਂਦੀ ਕਈ ਵਾਰੀ। ਯਾਰ, ਇਹ ਖਤਮ ਹੋਊਗੀ ਕਰਪਸ਼ਨ ਕਿ ਨਹੀਂ?
ਦੇਖੋ, ਅੱਜ ਬਾਰ-ਬਾਰ ਰੌਲਾ ਪਾਉਂਦੇ ਵੀ ਹਲਕਾ ਨਾਰਥ ਦੇ ਵਿੱਚ ਕਰਪਸ਼ਨ ਚੱਲ ਰਹੀ ਆ। ਅਸੀਂ ਸਰਕਾਰ ਬਣਾਈ ਆ, 92 ਐਮਐਲਏ ਬਣਾ ਕੇ ਤੋਰੇ ਨੇ ਔਰ ਉਸ ਤੋਂ ਬਾਅਦ ਵੀ ਕਰਪਸ਼ਨ ਆ। ਤੁਸੀਂ ਦੇਖੋ, ਹੁਣ ਅਫਸਰ ਸਾਹਿਬਾਨਾਂ ਨੇ ਕਾਰਵਾਈ ਕਰਤੀ ਆ। ਤੁਹਾਡੇ ਚੈਨਲ ਮਾਧਿਅਮ ਰਾਹੀਂ ਕਹਿੰਦਾ ਵੀ ਜਿਹੜਾ ਇਹ ਇਮਾਨਦਾਰ ਅਫਸਰ ਨੇ, Vigilance ਵਾਲੇ ਨੇ ਰੇਡ ਕੀਤੀ ਇੱਥੇ, ਥੋੜੇ ਦਿਨ ਬਾਅਦ ਉਹਦਾ ਤਬਾਦਲਾ ਕਰ ਦੇਣਗੇ, ਬਦਲ ਦੇਣਗੇ।
ਤਬਾਦਲਾ ਕਰ ਦੇ, ਤਬਾਦਲਾ ਕੀ ਮਤਲਬ ਜਾ ਵੀ ਤੂੰ ਰੇਡ ਕਿੱਦਾਂ ਕੀਤੀ, ਹੁਣ ਤੂੰ ਚਲਾ ਜਾ।
ਚਲਾ ਜਾ।
ਅਗਰ ਇਹ ਸੈਂਟਰ ਦੇ ਅੰਦਰ ਹੁੰਦੀ Vigilance, ਫੇਰ ਨਹੀਂ ਹੋਣਾ ਸੀਗਾ।
ਇੱਕ ਪੁਰਾਣੀ ਕਹਾਵਤ ਆ।
ਅਗਰ ਸੈਂਟਰ ਦੇ ਅੰਦਰ ਹੁੰਦੀ, ਫੇਰ ਨਹੀਂ ਹੋਣਾ ਸੀ।
ਨਹੀਂ ਹੋਣਾ ਸੀ, ਨਹੀਂ ਹੋਣਾ। ਰੌਲਾ ਇਹ ਆ ਵੀ ਰੌਲਾ ਗਲੀ ਗਲੀ, ਚੋਰ ਕੁੱਤੀ ਰਲੀ। ਇੱਕ ਪਟਵਾਰੀ ਦਾ ਕਿੱਡਾ ਕੁ ਵੱਡਾ ਅਹੁਦਾ ਹੁੰਦਾ, ਉਹ ਕਿੱਦਾਂ ਪੈਸੇ ਲੈ ਜੇ ਜਨਤਾ ਤੋਂ?
ਬਾਈ, ਸੈਲਰੀ ਇੰਨੀ ਸੋਹਣੀ ਹੁੰਦੀ ਪਟਵਾਰੀ ਦੀ, ਲੋਕੀ ਤਰਸਦੇ ਪਟਵਾਰੀ ਲੱਗਣ ਦੇ ਉੱਤੇ।
ਸੈਲਰੀ ਛੱਡੋ ਤੁਸੀਂ, ਮੈਂ ਕਹਿੰਦਾ ਵੀ ਪਟਵਾਰੀ ਦਾ ਕਿੱਡਾ ਕੁ ਵੱਡਾ ਅਹੁਦਾ ਹੁੰਦਾ ਵੀ ਜਨਤਾ ਤੋਂ ਇੰਨੇ ਪੈਸੇ ਮੰਗ ਜੇ। ਜਿੰਨੀ ਦੇਰ ਤੱਕ ਅਫਸਰ ਉੱਪਰਲੇ ਡੀਸੀ ਸਾਹਿਬ ਸਾਡੇ ਇਮਾਨਦਾਰ ਹੋਣਗੇ, ਕਿੱਦਾਂ ਯਾਰ ਲੈ ਜੇ
ਲੇਕਿਨ ਡੀਸੀ ਸਾਹਿਬ ਜਿਹੜੇ ਹੁਣ ਆਏ ਨੇ, ਬੜੇ ਇਮਾਨਦਾਰ ਨੇ, ਸਾਫ਼ ਗੱਲ ਕਹਿਤੀ ਹੈ ਕਿ ਭ੍ਰਸ਼ਟਾਚਾਰ ਲੈਣ ਨਹੀਂ ਦੇਵਾਂਗਾ ਕਿਸੇ ਨੂੰ ਵੀ।
ਮੈਨੂੰ ਤੇ ਇਹ ਗੱਲ ਸਮਝ ਨਹੀਂ ਆਉਂਦੀ ਵੀ ਇੱਥੇ ਐਮਐਲਏ ਸਾਹਿਬ ਵੀ ਕਈ ਵਾਰੀ ਆਏ ਨੇ, ਪਟਵਾਰੀ ਸਾਹਿਬ ਦੀ ਕੁਰਸੀ ਤੇ ਘੁੰਮ ਕੇ ਪਤਾ ਨਹੀਂ ਕੀ ਦੇਖਦੇ ਰਹਿੰਦੇ ਨੇ, ਵੀ ਆਸੇ-ਪਾਸੇ ਕੋਈ ਦਿਖਦੇ ਨੇ। ਸੋ ਇਹਨਾਂ ਦੇ ਪ੍ਰਧਾਨ ਵੀ ਝਾੜੂ ਵਾਲਿਆਂ ਦੇ ਇੱਥੇ ਤੁਰੇ ਫਿਰਦੇ ਨੇ।
ਅੱਛਾ।
ਮੈਨੂੰ ਤੇ ਇਹ ਲੱਗਦਾ ਆ ਇਹ ਪੂਰਾ ਸਰਗਣਾ ਆ ਇਹਨਾਂ ਦਾ। ਇਕੱਲੇ ਪਟਵਾਰੀ ਸਾਹਿਬ ਦੀ ਜ਼ਰੂਰਤ ਕਿੱਦਾਂ ਪੈ ਜੂਗੀ ਪੈਸੇ ਲੈਣ ਦੀ, ਜਿੰਨੀ ਦੇਰ ਤੱਕ ਸਰਕਾਰ ਦੇ ਨੁਮਾਇੰਦੇ ਨਾਲ ਰਲੇ ਹੋਣਗੇ ਇਹਨਾਂ ਨਾਲ।
ਬਾਈ ਜੀ, ਕਿਹੜਾ ਕੰਮ ਸੀਗਾ? ਤੁਸੀਂ ਅੰਦਰ ਬੈਠੇ, ਕਿਹੜਾ ਕੰਮ ਸੀ ਜਿਹੜਾ ਉਹਨੇ ਕਰਾਉਣਾ ਸੀ, ਇੰਨੀ ਵੱਡੀ ਰਕਮ ਮੰਗ ਲਈ?
ਇਹ ਨਹੀਂ ਪਤਾ ਮੈਨੂੰ, ਉਸ ਲੈ ਕੇ ਆਏ ਅਸੀਂ ਬਾਹਰ।
ਤੁਹਾਨੂੰ ਸਿੱਧਾ ਹੀ ਬਾਹਰ ਕੱਢਤਾ?
ਨਹੀਂ, ਬਾਹਰ ਬੈਠੇ ਰਹੇ ਅੱਧਾ ਘੰਟਾ ਨੂੰ ਘੰਟਾ ਖਰਾਬ ਕੀਤਾ ਸਾਡਾ। ਹੁਣ ਕਹਿੰਦੇ ਬਾਹਰ ਕੱਢਤਾ ਸਾਨੂੰ, ਹੁਣ ਜਾਓ।
ਹੁਣ ਬਾਹਰ ਕੱਢਤਾ?
ਹਾਂ, ਬਿਠਾਈ ਰੱਖਿਆ ਘੰਟਾ।
ਤੁਸੀਂ ਕੀ ਲੈਣ ਆਏ ਹੋ? ਉਧਰ ਆਈਓ ਬਾਈ ਜੀ। ਕਿੰਨੇ ਦਿਨਾਂ ਤੋਂ ਆ ਰਹੇ ਹੋ? ਸ਼ਾਮੇ ਆ ਜਾਓ ਥੋੜਾ ਜਿਹਾ।
ਹਾਂ।
ਕਿੰਨੇ ਦਿਨਾਂ ਤੋਂ ਆ ਰਹੇ ਹੋ?
ਸਰ, ਸੈਕੰਡ ਟਾਈਮ, ਥਰਡ ਟਾਈਮ ਆਇਆ ਸੱਚ।
ਥਰਡ ਟਾਈਮ ਆਏ ਹੋ?
ਹਾਂ, ਥਰਡ ਟਾਈਮ ਆਇਆ।
ਮਿਲੀ ਨਹੀਂ?
ਬੈਠੇ ਨਹੀਂ ਹੁੰਦਾ ਜੀ ਕੋਈ।
ਬੈਠੇ ਨਹੀਂ ਹੁੰਦਾ ਕੋਈ?
ਹਾਂ, ਦੋ ਵਾਰੀ।
ਅੱਜ Vigilance ਆ ਗਈ ਅੰਦਰ, ਹੁਣ ਕਿੱਥੋਂ ਬੈਠਣਗੇ?
ਅੱਛਾ।
Vigilance ਦੀ ਰੇਡ ਪਈ ਹੈ।
ਅੱਛਾ ਜੀ।
ਤੁਹਾਨੂੰ ਤਾਂ ਫਰਦ ਵੀ ਫ੍ਰੀ ਦੇਣਗੇ, ਪੈਸੇ ਮੰਗੇ ਜਾਂਦੇ ਸੀਗੇ ਪਹਿਲੇ?
ਨਹੀਂ, ਉਹ ਜਦੋਂ ਫਰਦ ਲੈਣੀ ਹੁੰਦੀ ਨਾ, ਮੈਂ ਤਾਂ ਆਪਣੀ ਅਪਲਾਈ ਕੀਤੀ ਹੈ ਫਰਦ, ਮੈਨੂੰ ਕਹਿ ਰਹੇ 2 ਦਿਨਾਂ ਬਾਅਦ ਲੈ ਜਿਓ। 2 ਦਿਨਾਂ ਬਾਅਦ ਦੁਬਾਰਾ ਆਇਆ, ਫਿਰ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਜੀ।
ਗੱਲ ਹੈਗੀ ਇਦਾਂ ਵੀ ਉਹ ਪਟਵਾਰੀ ਸਾਹਿਬ ਸਵੇਰੇ ਆਉਂਦੇ ਸੀਗੇ, ਨੋਟਾਂ ਦੇ ਬੈਗ ਲੈ ਜਾਂਦੇ ਸੀ ਘਰੇ, ਮਸ਼ੀਨ ਰੱਖੀ ਹੋਈ ਆ ਨੋਟਾਂ ਦੀ ਗਿਣਨ ਵਾਲੀ, ਉਹ ਗਿਣਨ ਲਈ ਸ਼ਾਮ ਨੂੰ ਘਰੇ ਚੱਲ ਜਾਂਦੇ ਆ।
ਯਾਰ, ਆਹ ਬੰਦੇ ਨੇ ਮੈਨੂੰ ਬੜਾ ਤਰਸ ਆ ਰਿਹਾ। ਇੱਧਰ ਆ ਯਾਰ, ਤੂੰ ਬੜਾ ਕੁਝ ਮੈਨੂੰ ਦੇਖਦਾ, ਮੈਂ ਬੋਲਣ ਦੀ ਚਾਹ ਹੈਗੀ ਤੈਨੂੰ। ਕੀ ਬੋਲਣਾ ਕੀ ਚਾਹੁੰਦਾ? ਕੀ ਕਰਾਣ ਕੀ
ਮੈਂ ਭਾਜੀ ਖੜੇ ਸੀ, ਮੈਂ ਤਾਂ ਖੜ ਗਿਆ।
ਨਹੀਂ, ਕੁਝ ਕਰਾਉਣਾ ਆ?
ਨਹੀਂ ਜੀ, ਨਹੀਂ।
ਅੱਖਾਂ ਭਰੀਆਂ ਕਿ ਕੰਮ ਹੁੰਦੇ ਨੇ ਇੱਥੇ?
ਹਾਂਜੀ, ਮੈਂ ਤਾਂ ਇੱਥੇ ਕੋਈ ਕੰਮ ਕਰਾਇਆ ਨਹੀਂ ਜੀ। ਤੇ ਬਾਕੀ ਮੈਂ ਭਾਜੀ ਖੜੇ ਸੀਗੇ, ਮੈਂ ਤਾਂ ਖੜ ਗਿਆ ਸੀ।
ਤੇ ਤਾਂ ਖੜ ਗਿਆ, ਕੰਮ ਕਰਾਉਣਾ ਆਇਆ ਸੀ ਕੋਈ?
ਨਹੀਂ ਜੀ।
ਜੀ, ਗੱਲ ਇਹ ਹੈ ਵੀ ਲੋਕਾਂ ਨੇ ਤਾਂ ਪਰੇਸ਼ਾਨ ਹੋਣਾ।
ਤੇ ਮਿਲ ਜਾਵੇ ਯਾਨੀ ਕਿ।
ਇੱਕ ਤੁਹਾਨੂੰ ਗੱਲ ਦੱਸਦਾ, ਇੱਕ ਪੁਰਾਣੇ ਜ਼ਮਾਨੇ 'ਚ ਨਾ ਫੋਨ ਹੁੰਦਾ ਸੀ।
ਹਾਂ।
ਆਪਾਂ ਫੋਨ ਡਾਇਲ ਕਰਦੇ ਸੀ ਤਾਂ ਦੂਜੇ ਪਾਸੇ ਬੈਲ ਚਲੀ ਜਾਂਦੀ ਸੀ, ਪਰ ਉਹਦੇ ਵਿੱਚ ਆਵਾਜ਼ ਤਾਂ ਆਉਂਦੀ ਸੀ ਜਦੋਂ ਉਹਦੇ ਵਿੱਚ ਸਿੱਕਾ ਪਾ ਦਿੰਦੇ ਸੀ, ਹੈਨਾ? ਤੇ ਹੁਣ ਇਹਨਾਂ ਨੂੰ ਆਵਾਜ਼ ਆਉਣੀ ਬੰਦ ਆ। ਆ ਭਾਈ ਸਾਹਿਬ ਆਏ ਆ ਫਰਦ ਲੈਣ, ਇਹਨਾਂ ਨੂੰ ਇਹ ਪਤਾ ਵੀ ਜਦ ਤੱਕ ਉਹਦੇ ਵਿੱਚ ਪੈਸੇ ਨਹੀਂ ਪਾਵਾਂਗੇ, ਜਦ ਤੱਕ ਉਹਨੇ ਫਰਦ ਨਹੀਂ ਦੇਣੀਗੀ।
ਲੇਕਿਨ ਤੁਹਾਨੂੰ ਦੱਸ ਦਈਏ ਕਿ Vigilance ਦੀ ਰੇਡ ਹੋ ਰਹੀ ਹੈ ਅੰਦਰ, ਕਿ ਅਸੀਂ ਦਰਵਾਜ਼ਾ ਵੀ ਖਟਕਾਇਆ ਹੋਇਆ, ਹਜੇ ਕੋਈ ਬਾਹਰ ਨਹੀਂ ਆਇਆ ਕਿਉਂਕਿ ਅੰਦਰ ਕਾਰਵਾਈ ਚੱਲਦੀ ਹੋਣੀ ਹੈ। ਜਲਦ ਮੀਡੀਆ ਅੱਗੇ ਵੀ Vigilance ਜਿਹੜੀ ਹੈ ਲੈ ਕੇ ਆਊਗੀ ਤੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਅੰਦਰ ਕੀ ਹੋਇਆ, ਕੀ ਨਹੀਂ ਹੋਇਆ। ਲੇਕਿਨ ਤਸਵੀਰਾਂ, ਦਰਵਾਜ਼ਾ ਜਿਹੜਾ ਖੁੱਲ ਚੁੱਕਾ ਹੋਇਆ ਵਾ ਤੇ ਫੇਰ ਅੰਦਰ ਬੰਦ ਕਰ ਲਿੱਤਾ, ਅੰਦਰ ਬੈਠੇ ਨੇ। ਤੁਸੀਂ ਕੀ ਕਰਾਉਣ ਆਏ ਸੀਗੇ? ਦੱਸ ਤਾਂ ਦੇ ਮੇਰਾ ਬਾਈ, ਅੰਦਰੋਂ ਹੀ ਆਇਆ ਬਾਹਰ। ਕੀ ਹੋ ਕੀ ਰਿਹਾ ਅੰਦਰ?
ਅੰਦਰ ਅਫਸਰ ਆਏ ਹੋਏ ਨੇ, ਦੇਖੋ।
Vigilance ਦੇ ਨੇ?
ਹਾਂਜੀ।
Vigilance ਦੇ ਅਫਸਰ ਆਏ ਹੋਏ ਨੇ?
ਹਾਂਜੀ।
ਕੀ ਹੋਇਆ ਕੀ ਹੈ?
ਅੰਦਰ ਭਾਈ ਫਰਦ ਲੈਣ ਆਇਆ ਸੀ ਮੈਂ ਤਾਂ।
ਹਾਂ।
ਉਹ ਫਰਦ ਲੈਣ ਆਇਆ ਤੇ ਹੁਣ ਮੈਨੂੰ 15 ਸਾਲ ਦੀ ਫਰਦ ਚਾਹੀਦੀ ਸੀ ਤੇ ਹਜੇ ਟਾਈਮ ਲੱਗਣਾ ਵਾ ਹੁਣ ਚੀਜ਼ ਨੂੰ। ਦੇਖੋ, ਮੇਰੇ ਤਾਂ ਪੈਸੇ ਪੇਮੈਂਟ ਫਸੀ ਪਈ ਹੈ ਭਾਈ।
ਕਿੰਨੀ ਪੇਮੈਂਟ?
ਮੇਰੇ 7 ਲੱਖ ਰੁਪਏ ਮੈਂ ਦਿੱਤੀ ਹੋਈ ਆ ਪਗੜੀ, ਬਾਕੀ ਪੇਮੈਂਟ ਫੜਾਣੀ ਅੱਗੇ।
ਤੇ ਹੁਣ ਅੰਦਰ ਜਿਹੜਾ ਹੋਇਆ ਅੰਦਰ
ਲੋਨ ਸਪਲਾਈ ਕਰਾਉਣਾ, ਉਹਦੇ ਵਾਸਤੇ ਫਰਦ ਚਾਹੀਦੀ।
ਨਹੀਂ, ਅੰਦਰ ਜਿਹੜਾ ਸਾਰਾ ਹੋਇਆ ਵਾ, ਅੰਦਰ ਕੀ ਹੋਇਆ ਜਦੋਂ ਤੁਸੀਂ ਕਰਾਣ ਗਏ? ਕਿੰਨੀ ਕਿੱਥੋਂ Vigilance ਉੱਪਰੋਂ ਆਈ ਸੀਗੀ?
ਹਾਂਜੀ।
Vigilance ਜਦੋਂ ਟੀਮ ਆਈ ਜਿਹੜੀ ਆਈ, ਕਿ ਕੌਣ ਦੇ ਰਿਹਾ ਸੀ ਪੈਸੇ, ਕਿੰਨਾ ਗੱਲਬਾਤ ਹੋ ਰਹੀ ਸੀਗੀ ਇਹਦੀ?
ਸਰ, ਪੈਸੇ ਪੂਸੇ ਦਾ ਨਹੀਂ ਮੈਨੂੰ ਕੁਝ ਪਤਾ। ਮੈਂ ਤਾਂ ਸਰ ਅੰਦਰ ਬੈਠਾ ਹੋਇਆ ਸੀਗਾ, ਮੈਂ ਆਪਣੀ ਫਰਦ ਲੈਣ ਆਇਆ ਸੀ।
ਕਿੰਨੇ ਕ ਬੰਦੇ ਅੰਦਰ ਹੋਰ ਬੈਠੇ ਹੋਏ ਨੇ?
ਹੋਰ ਸਰ ਬੈਠੇ ਹੋਏ ਨੇ ਤੇ ਆਪਣੇ ਤਿੰਨ ਚਾਰ ਹੋਰ ਨੇ, ਬਾਕੀ ਅਫਸਰ ਬੈਠੇ ਨੇ।
ਤੁਹਾਨੂੰ ਕੋਈ ਸਵਾਲ ਕੀਤਾ ਹੋਣਾ?
ਮੈਨੂੰ ਸਰ ਕੋਈ ਨਹੀਂ ਕੀਤਾ। ਉਹਨਾਂ ਨੂੰ ਵੀ ਆਪਣੇ ਜਿਹੜੇ ਆਪਣੇ ਹੈਗੇ ਨਾ ਪਟਵਾਰੀ ਸਾਹਿਬ ਨੂੰ, ਉਹਨਾਂ ਨੂੰ ਬਿਠਾ ਕੇ ਗੱਲ ਕਰ ਰਹੇ ਨੇ, ਸਾਰੀ ਕਾਰਵਾਈ ਕਰ ਰਹੇ, ਬਾਕੀ ਦੇਖੋ।
ਜਿਹੜੇ ਅੰਦਰ ਫਰਦਾ ਫੁਰਦਾ ਇੰਤਕਾਲ ਲੈਣ ਆਏ ਹੋਣੇ, ਉਹ ਕਿੰਨੇ ਬੈਠੇ ਹੋਏ ਨੇ ਅੰਦਰ?
ਉਹ ਤਾਂ ਸਰ ਕਾਫੀ ਨਿਕਲ ਗਏ ਨੇ। ਹੁਣ ਮੈਂ ਪਰੇਸ਼ਾਨ ਹੋ ਗਿਆ, ਹੁਣ ਮੈਨੂੰ ਫੋਨ, ਮੈਨੂੰ ਜੋਬ ਤੇ ਵੀ ਜਾਣਾ ਵਾ, ਕੀ ਕਰੀਏ ਹੁਣ?
ਤੂੰ ਕਹਿ ਕੇ ਕੀ ਬਾਹਰ ਆਇਆ ਵੀਰ?
ਕੀ ਕਰੀਏ ਭਾਈ, ਮੈਂ ਤਾਂ ਹੁਣ ਕਹਿ ਕੇ ਆਇਆ, ਮੈਂ ਕਿਹਾ ਮੈਂ ਚੱਲਣਾ ਸਰ, ਕਹਿੰਦੇ ਦੇਖੋ ਕੱਲ ਕੰਮ ਹੁੰਦਾ ਕਿ ਨਹੀਂ ਹੁੰਦਾ।
ਕੱਲ ਕੰਮ ਹੁੰਦਾ ਕਿ ਨਹੀਂ ਹੁੰਦਾ, ਮਤਲਬ ਬੰਦ ਰਹੇਗਾ?
ਕੁਝ ਪਤਾ ਨਹੀਂ, ਬਾਕੀ ਪ੍ਰਮਾਤਮਾ ਦੇ ਹੱਥ ਆ ਭਾਈ, ਦੇਖੋ।
ਕਿੰਨੀ ਕੁ ਥੱਦੀ ਸੀਗੀ ਜਦੋਂ ਪੈਸੇ ਪੂਸੇ ਸੀਗੇ ਅੰਦਰ ਵੈਸੇ?
ਭਾਈ, ਪੈਸੇ ਦਾ ਕੋਈ ਸੀਨ ਨਹੀਂ ਮੈਨੂੰ ਪਤਾ। ਦੇਖੋ, ਜਿਹੜੀ ਚੀਜ਼
ਤੁਹਾਨੂੰ ਸਾਈਡ ਬਿਠਾ ਲਿਆ ਮਤਲਬ? ਨਹੀਂ, ਪਟਵਾਰੀ ਨੂੰ ਸਾਈਡ ਤੇ ਬਿਠਾਇਆ ਹੋਇਆ।
ਪੈਸੇ ਦਾ ਜਿਹੜੀ ਚੀਜ਼ ਆ ਮੇਰੇ ਸਾਹਮਣੇ ਨਹੀਂ ਹੋਈ। ਮੈਂ ਕੱਲ ਆਇਆ ਸੀਗਾ, ਮੈਂ ਆਪਣੀ ਫਰਦ ਲੈਣ ਆਇਆ ਸੀ।
ਜਿਹੜਾ ਹੁਣ ਹੋ ਰਿਹਾ?
ਹੁਣ ਜਿਹੜਾ ਪੈਸੇ ਵਾਲਾ ਸੀਨ ਆ, ਉਹ ਸਾਹਿਬ ਨੂੰ ਹੀ ਪਤਾ ਵਾ। ਮੈਂ ਅੰਦਰ ਬੈਠਾ ਸੀਗਾ, ਉਹ ਜਿਹੜੇ ਸਾਹਿਬ ਨੇ ਬਾਹਰ ਬਿਠਾ ਕੇ ਆਪਣੇ ਹਿਸਾਬ ਨਾਲ ਗੱਲ ਕਰ ਰਹੇ ਨੇ, ਠੀਕ ਹੈ ਨਾ?
ਅੱਛਾ, ਬਾਹਰ ਬੈਠ ਕੇ ਗੱਲ ਕਰ ਰਹੇ ਨੇ, ਪਟਵਾਰੀ ਕੋਲ ਹੀ ਬੈਠਾ ਹੋਇਆ ਉਹਨਾਂ ਦੇ।
ਅਗਰ ਇਦਾਂ ਦਾ ਕੋਈ ਸੀਨ ਹੁੰਦਾ ਤਾਂ ਮੈਂ ਉਹ ਤੁਹਾਨੂੰ ਵੀ ਉਹ ਵੀ ਦੱਸਦਾ ਤੁਹਾਨੂੰ।
ਚਲੋ, ਲੇਕਿਨ ਟਾਈਮ ਲੱਗਣਾ ਅੰਦਰ ਮੇਰੇ ਖਿਆਲ ਨਾਲ, ਜਦੋਂ ਬਾਹਰ ਆਣਗੇ ਅਸੀਂ ਵਰਜਨ ਦਾ ਜ਼ਰੂਰ ਲਵਾਂਗੇ। ਤੁਸੀਂ ਕੀ ਕਰਾਉਣ ਆਏ ਹੋ ਬਾਈ ਜੀ, ਥੋੜਾ ਦੱਸ ਸਕਦੇ ਹੋ?
ਮੇਰਾ ਤਾਂ ਕੋਈ ਨਹੀਂ, ਮੇਰੀ ਤਾਂ ਫਰਦ ਆ।
ਹੈ?
ਫਰਦ ਆ, ਮੇਰੇ ਤਾਂ ਫਰਦ।
ਦੇ ਰਹੇ ਆ ਕਿ ਨਹੀਂ ਦਿੰਦੇ, ਕੀ ਕਹਿੰਦੇ ਕੀ ਨੇ?
ਕੋਈ ਨਹੀਂ, ਮੈਨੂੰ ਤਾਂ ਦਿੰਦੇ, ਮੇਰੇ ਤੋਂ ਤਾਂ ਕਦੇ ਕੋਈ ਪੈਸੇ ਪੂਸੇ ਦੀ ਡਿਮਾਂਡ ਨਹੀਂ ਕੀਤੀ, ਆਪਾਂ ਨੂੰ ਤਾਂ ਫ੍ਰੀ ਦਿੰਦੇ ਆ।
ਸਰਕਾਰੀ ਫੀਸ ਤਾਂ ਭਰਦੇ ਹੋ ਕਿ ਨਹੀਂ?
ਹਾਂ।
ਮਤਲਬ ਤੁਸੀਂ ਕਿਹਾ ਨਾ ਫ੍ਰੀ ਦਿੰਦੇ ਆ, ਕਿ ਸਰਕਾਰ ਨੂੰ ਵੀ ਘਾਟਾ?
ਨਹੀਂ, ਸਰਕਾਰੀ ਤਾਂ ਦੇਈਦੀ, ਆਪਣੇ ਕੋਲ ਕਦੇ ਪੈਸੇ ਪੂਸੇ ਨਹੀਂ ਮੰਗੇ।
ਸਰਕਾਰੀ ਤੁਸੀਂ ਆਨਲਾਈਨ ਕਰਦੇ ਹੋ?
ਨਹੀਂ, ਆਪਾਂ ਇੱਥੇ ਦੇਈਦੇ 20, 25, 30 ਰੁਪਏ ਜੋ ਵੀ ਨੇ, ਜਾਂ ਕਦੇ ਇਕੱਠੇ ਦੇ ਗਏ 50, 100 ਰੁਪਈਏ।
ਫਰਦਾਂ ਦੇ ਹਿਸਾਬ ਨਾਲ।
ਕੋਈ ਰਸੀਦ ਦਿੰਦੇ ਨੇ?
ਨਹੀਂ, ਫਰਦੀ ਦੇਈਦੇ।
ਨਹੀਂ ਨਹੀਂ, ਜਿਹੜੀ ਸਰਕਾਰੀ ਰਸੀਦ ਮਿਲਦੀ ਹੈ ਨਾ।
ਭਾਜੀ, ਉਹ ਇੱਥੋਂ ਨਹੀਂ, ਉਹ ਹੈਗਾ, ਇਹ ਸਾਡਾ ਕੰਪਿਊਟਰਾਈਜ਼ ਨਹੀਂ ਹੋਇਆ, ਸੁਣ ਲਓ ਗੱਲ।
ਪਤਾ ਕੀ ਹੁੰਦਾ, ਇੱਕ ਨਾ ਰਸੀਵਿੰਗ ਦਿੰਦੇ ਨੇ ਕਿ ਮੈਂ ਇਹਨੂੰ ਫਰਦ ਦਿੱਤੀ, ਸਰਕਾਰੀ ਫੀਸ 20 ਰੁਪਏ, ਉਸ ਹਿਸਾਬ ਨਾਲ ਇੱਕ ਰਸੀਦ ਮਿਲ ਜਾਂਦੀ ਹੈ।
ਉਹ ਨੋਟ ਕਰਦੇ ਆ, ਇਹ ਆਪ ਦਾ ਨੋਟ ਕਰਦੇ ਹੁੰਦੇ ਆ ਉਹਦੇ ਤੇ।
ਸਮਝੇ ਨਹੀਂ ਤੁਸੀਂ ਮੇਰੀ ਗੱਲ।
ਲੱਗ ਤੋਂ ਡੈਰੀ ਤੇ।
ਨਹੀਂ ਨਹੀਂ, ਉਹ ਨਹੀਂ ਹੁੰਦਾ ਕਿ ਜਦੋਂ ਸਰਕਾਰ ਦੇ ਅਦਾਰੇ 'ਚ ਪੈਸਾ ਜੋ ਜਾਂਦਾ ਨਾ, ਉਹਦੀ ਪੱਕੀ ਰਿਸੀਵਿੰਗ ਹੁੰਦੀ ਹੈ, ਉਹ ਤਾਂ ਪਰਚੀ ਤੁਹਾਨੂੰ ਦਿੱਤੀ ਜਾਂਦੀ ਹੈ।
ਇਹ ਡੈਰੀ ਤੇ ਨੋਟ ਕਰਦੇ ਆ।
ਤੁਹਾਨੂੰ ਉਹ ਨਹੀਂ ਦਿੱਤੀ ਗਈ?
ਨਹੀਂ ਨਹੀਂ, ਆਪਾਂ ਨੂੰ ਤਾਂ ਕਦੇ ਇਹ ਆ ਵੀ ਆਪਣੇ ਕੋਲ ਪੈਸੇ ਪੂਸੇ ਨਹੀਂ ਕਦੇ ਲਏ।
ਸਰਕਾਰੀ ਵੀ ਨਹੀਂ ਲਏ?
ਬਸ।
ਚਲੋ, ਸਰਕਾਰੀ ਵੀ ਨਹੀਂ ਲਏ।
ਉਹ ਆ ਜਿਹੜਾ ਤੁਹਾਡੇ ਵਾਸਤੇ ਅਲੱਗ ਆ, ਮੇਰੇ ਵਾਸਤੇ ਅਲੱਗ ਆ। ਉਹ ਕਹਾਵਤ ਨਹੀਂ ਸੁਣੀ, ਕਹਿੰਦੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ, ਹੈਨਾ? ਤੇ ਇਹਦਾ ਮਤਲਬ ਉਹ ਵਕੀਲ ਐ ਨਹੀਂ ਕਰਨੇ ਪੈਂਦੇ, ਕਿਉਂਕਿ ਲਾਅ ਕਨਸਟੀਟਿਊਸ਼ਨ ਆਫ ਜਿਹੜਾ ਇੰਡੀਆ ਉਹ ਇਦਾਂ ਦਾ, ਠੀਕ ਹੈ ਨਾ? ਇੱਕ ਜਿਹੜਾ ਕੰਪਿਊਟਰਾਈਜ਼ ਸਿਸਟਮ ਕੀਤਾ ਹੈ ਸਰਕਾਰ ਨੇ, ਅਰਬੋਂ ਖਰਬੋਂ ਰੁਪਏ ਜਿਹੜੇ ਖਰਚ ਕਰ ਦਿੱਤੇ, ਉਹ ਸਿਰਫ ਇਸ ਕਰਕੇ ਕੀਤੇ ਆ ਤਾਂ ਕਿ ਜਿਹੜਾ ਘਰ ਬੈਠੇ ਹੀ ਬੰਦੇ ਨੂੰ ਸਾਰਾ ਕੁਝ ਹੋ ਜਾਵੇ। ਤੁਸੀਂ ਘਰ ਬੈਠੇ ਜੋ ਮਰਜ਼ੀ ਅਪਲਾਈ ਕਰ ਲਓ, ਤੁਸੀਂ ਅਪਲਾਈ ਕਰਤਾ ਘਰ ਬੈਠੇ ਆ ਕੇ ਤੁਸੀਂ ਇੱਥੋਂ
ਮੰਨੋ। ਕੈਮਰਾ ਦਿਖਾਊਂਗਾ ਕਿ ਉਹ ਬੰਦੇ ਬਾਹਰ ਆ ਗਏ ਨੇ, ਬਾਹਰ ਤਾਂ ਆ ਰਹੇ ਨੇ, ਇਹ Vigilance ਦੇ ਬੰਦੇ ਹੋਣ ਜਾਂ ਜਿਹੜੇ ਵੀ ਹੋਣ, ਲੇਕਿਨ ਮੀਡੀਅਮ ਦੇ ਕੇ ਦਰਵਾਜ਼ਾ ਬੰਦ ਕਰ ਲੈਣਗੇ।
ਹੁਣ ਮੀਡੀਆ ਨੂੰ ਦੇਖ ਕੇ ਤਾਂ ਜੀ ਵੱਡੇ ਵੱਡੇ ਠੱਗ ਜਿਹੜੇ ਉਹ ਭੱਜ ਜਾਂਦੇ ਆ, ਤਾਂ ਫੇਰ ਕੁਝ ਨਹੀਂ ਹੈ। ਇਹ ਤਾਂ ਹੋਰ ਇੱਕ ਕਲਰਕ ਲੈਵਲ ਦਾ ਮੈਂ ਮੰਨਦਾ ਵੀ ਪਟਵਾਰੀ ਜਿਹੜਾ ਕਲਰਕ ਲੈਵਲ ਦਾ ਬੰਦਾ ਹੁੰਦਾ ਵੀ ਜਿਹੜਾ ਆਪਣੇ ਆਪ ਦੇ ਵਿੱਚ ਕੁਝ ਨਹੀਂ ਕਰ, ਪਟਵਾਰੀ ਆਪਣੇ ਦਮ ਦੇ ਉੱਪਰ, ਆਪਣੇ ਨਾਮ ਦੇ ਉੱਪਰ ਇੱਕ ਜ਼ਮੀਨ ਨਹੀਂ ਲੈ ਸਕਦਾ, ਠੀਕ ਹੈ ਨਾ? ਇੱਥੇ ਤਾਂ ਕਰੋੜਾਂ ਰੁਪਏ ਦੀ, ਲੱਖਾਂ ਰੁਪਏ ਦੀ ਰਿ.ਸ਼.ਤ ਲਈ ਜਾਂਦਾ।
ਇਹ ਜਿਹੜੇ ਸ਼ਰਟ ਵਾਲੇ ਖੜੇ ਨੇ, ਉਹ ਕੌਣ ਨੇ ਵੈਸੇ ਉਹ?
ਉਹ ਭਾਈ ਸਾਹਿਬ ਜਿਹੜੇ ਸ਼ਰਟ ਵਾਲੇ ਖੜੇ ਨੇ, ਹੋ ਸਕਦਾ ਇਹਨਾਂ ਦੇ ਇੱਥੇ ਕੋਈ ਡੀਲਰ ਹੋਣ, ਪ੍ਰਾਪਰਟੀ ਡੀਲਰ ਹੋਣ।
ਕਮਰੇ ਚੋਂ ਹੀ ਬਾਹਰ ਆਇਆ।
ਲੱਗਦੇ ਤਾਂ ਇਦਾਂ ਹੀ ਆ ਜਿੱਦਾਂ ਕੋਈ ਪ੍ਰਾਪਰਟੀ ਡੀਲਰ ਨੇ, ਠੀਕ ਹੈ ਨਾ?
ਕੌਂਸਲਰ ਸਾਹਿਬ ਦੇ ਦਫ਼ਤਰ ਤੋਂ ਨੇ।
ਕੌਂਸਲ ਸਾਹਿਬ ਦੇ ਦਫ਼ਤਰ ਤੋਂ ਆ, ਲੇਕਿਨ ਪੁੱਛਦੇ ਆ ਵੀਰ ਨੂੰ, ਜਾਣ ਨਾ ਅੰਦਰ ਬਸ। ਅੰਦਰ ਕੀ ਚੱਲ ਰਿਹਾ? ਤੁਹਾਡੇ ਕੌਂਸਲ ਸਾਹਿਬ ਤਾਂ ਸਾਡੇ ਚਲੋ ਖਾਸੋ ਖਾਸ ਆ, ਕੀ ਚੱਲ ਕੀ ਰਿਹਾ ਅੰਦਰ? ਤੁਸੀਂ ਅੰਦਰੋਂ ਹੀ ਆਏ ਹੋ।
ਮੈਂ ਤਾਂ ਆਇਆ ਨਹੀਂ, ਮੈਂ ਤਾਂ
ਮੈਂ ਹੁਣ ਕੈਮਰੇ 'ਚ ਕੈਦ ਹੋ ਗਿਆ, ਦਰਵਾਜ਼ੇ 'ਚੋਂ ਬਾਹਰ ਆ ਰਹੇ ਹੋ, ਦਰਵਾਜ਼ੇ ਦੇ ਅੰਦਰ ਵੀ ਬੈਠੇ ਜੀ।
ਦਰਵਾਜ਼ੇ ਦੇ ਅੰਦਰ ਗਏ ਨਹੀਂ, ਬਾਹਰ ਆ ਜੀ ਮੈਂ ਤਾਂ।
ਨਾ ਨਾ, ਮੈਂ ਵਿਜ਼ੂਅਲ ਹੈਗੇ ਨੇ ਅੰਦਰ ਤੁਸੀਂ ਸੀਗੇ, ਤੁਸੀਂ ਜਦੋਂ ਮੈਂ ਬਾਹਰ ਆਇਆ ਫਿਰ ਬਾਹਰ ਆਇਆ।
ਸਾਹਮਣੇ ਦੇਖੋ ਖੜੇ ਆ ਲੰਮਾ ਸਰਪੰਚ ਸਾਹਿਬ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਅੰਦਰ ਤਾਂ ਕੋਈ Vigilance ਦੀ ਰੇਡ ਪਈ ਹੈ, ਮੈਂ ਬਾਹਰ ਆ ਗਿਆ। ਉਹ ਸਾਹਮਣੇ ਖੜੇ ਹੋ ਦੇਖੋ।
ਕਿਹੜੇ ਵਾਲੇ ਸਰਪੰਚ ਸਾਹਿਬ ਖੜੇ ਨੇ?
ਹਰਜੀਤ ਜੀ।
ਇਹ ਵਾਲੇ? ਇਹ ਸਰਪੰਚ ਸਾਹਿਬ ਕਹਿੰਦੇ ਮੈਂ ਤਾਂ ਫ੍ਰੀ ਕੰਮ ਕਰਾ ਕੇ ਜਾਂਦਾ ਵਾਂ।
ਅੱਛਾ ਜੀ, ਫਿਰ ਇਹ ਤਾਂ ਨਹੀਂ ਪਤਾ ਜੀ।
ਇਹ ਤਾਂ ਕੋਈ ਪੈਸੇ ਵੀ ਨਹੀਂ ਦਿੰਦੇ ਇੱਥੇ। ਅੰਦਰ ਕਿੰਨੇ ਕੁ ਕੀ ਚੱਲ ਕੀ ਰਿਹਾ ਵੈਸੇ ਅੰਦਰ?
ਕੁਛ ਨਹੀਂ ਜੀ ਪਤਾ, ਮੈਂ ਤਾਂ ਆਇਆ ਹੀ ਹੈ ਜੀ, ਹੁਣ ਫਰਦ ਲੈਣੀ ਸੀਗੀ, ਇਹ ਤਾਂ ਦੱਸਿਆ ਉਹਨਾਂ ਨੇ ਵੀ ਕਹਿੰਦੇ ਕੋਈ Vigilance ਵਾਲੇ ਅੰਦਰ ਆਏ ਆ।
ਲੇਕਿਨ ਤੁਹਾਨੂੰ ਉਹ ਤਸਵੀਰ ਵੀ ਦਿਖਾਵਾਂਗੇ ਕਿ ਇੱਥੇ ਜਿਹੜੀ ਤਸਵੀਰ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਇੱਥੇ ਫਰਦਾਂ ਦੇ ਨਾਮ ਦੇ ਉੱਤੇ ਜਾਂ ਕਹਿ ਲਓ ਕਿ ਜੀ ਹੋਰ ਨਾਮ ਦੇ ਉੱਤੇ ਜੋ ਪੈਸਾ ਇੱਥੋਂ ਲਿੱਤਾ ਗਿਆ ਵਾ, ਕਿ ਇੱਥੋਂ ਦੀ ਇਹ ਸਰਕਾਰੀ ਰਿਕਾਰਡ ਜਿਹੜਾ ਤੁਹਾਡੇ ਹੱਥਾਂ ਦਿਖਾ ਰਹੇ ਆ। ਦੱਸ ਸਕਦੇ ਹੋ ਮਾਮਲਾ ਕੀ ਹੈਗਾ?
ਮਾਮਲਾ ਕੀ ਹੈ ਜੀ?
ਪਤਾ ਨਹੀਂ ਮੈਨੂੰ ਪਤਾ ਨਹੀਂ।
ਨਾਲ ਹੀ
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਮੈਨੂੰ ਪਤਾ।
ਥੋੜਾ ਬਰੀਫਿੰਗ ਦੱਸ ਦਿਓ।
ਉਹ ਨਹੀਂ ਪਤਾ, ਨਹੀਂ ਪਤਾ।
ਥੋੜਾ ਦੱਸ ਦਿਓ।
ਥੋੜਾ ਦੱਸ ਦਿਓ ਕਿਸ
ਲੇਕਿਨ ਦੂਜੇ ਪਾਸੋਂ ਤਸਵੀਰ ਦਿਖਾਵਾਂਗੇ, ਲੇਕਿਨ ਦਰਵਾਜ਼ਾ ਜਿਹੜਾ ਖੁੱਲ ਚੁੱਕਾ ਹੋਇਆ ਵਾ, ਲੇਕਿਨ ਇਹ ਗੱਡੀ ਹੈ ਜਿਸ ਗੱਡੀ ਦੇ ਵਿੱਚ ਲੈ ਕੇ ਜਾਣਾ ਵਾ। ਲੇਕਿਨ ਤਸਵੀਰ ਦਿਖਾ ਰਹੇ ਹਾਂ ਕਿ Vigilance ਦੇ ਵੱਲੋਂ ਜਿਹੜਾ ਪਟਵਾਰੀ ਜਿਹੜਾ ਫੜਿਆ ਗਿਆ, ਉਹਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਇਹ ਪਟਵਾਰੀ ਸਾਹਿਬ ਨੇ, ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਸਰ, ਕੀ ਮਾਮਲਾ ਸੀਗਾ? ਨਾ, ਉਹ ਇੱਕ ਇਹਨਾਂ ਨੂੰ ਕਾਰਵਾਈ ਕਰ ਲੈਣ ਦਿਓ, ਕਾਰਵਾਈ ਕਰ ਲੈਣ ਦਿਓ, ਬਿਠਾ ਤਾਂ ਲੈਣ ਦਿਓ।
ਬਿਠਾ ਤਾਂ ਲੈਣ ਦੋ ਉਹਨਾਂ ਨੂੰ ਆਰਾਮ ਨਾਲ।
Vigilance ਵੱਲੋਂ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਕੱਲ ਵੀ ਇੱਕ Vigilance ਵੱਲੋਂ ਪਟਵਾਰੀ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਸੀਗੀ, ਪਰ ਅੱਜ ਫੇਰ ਜਿਹੜੀ ਹੈ
ਬਹਿ ਜਾਓ, ਬਹਿ ਜਾਓ, ਬਹਿ ਜਾਓ
ਦੂਜਾ ਕਰ ਬੰਦਾ ਆਪਣਾ ਸਾਹਿਲ ਬੈਠਣਾ
ਲਗਾਤਾਰ ਕਰਪਸ਼ਨ ਨੂੰ ਦੇਖਦੇ ਹੋਏ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਆਰਾਮ ਨਾਲ ਸਰ। ਟੇਕ ਕਾਰਵਾਈ ਪਹਿਲੇ ਸਰ। ਸਰ ਹੈ ਕੀ ਹੁਣ ਦੱਸ ਦੋਗੇ ਥੋੜਾ ਬਰੀਫਲੀ ਸਰ?
ਸੋ ਕਾਗਜ਼ ਪੱਤਰ ਵੀ ਸੀਜ਼ ਕੀਤੇ ਗਏ ਨੇ। ਸਰ, ਮਾਮਲਾ ਕੀ ਦੱਸ, ਥੋੜਾ ਜਿਹਾ ਦੱਸ ਦਿਓ ਜੀ ਕੀ ਮਾਮਲਾ, ਮੇਨ ਮੇਨ ਦੱਸ ਦਿਓ ਜੀ।
ਥੋੜਾ ਜਿਹਾ, ਥੋੜਾ ਬਰੀਫਲੀ ਕਰ ਦਿਓ ਇਨਫੋਰਮੇਸ਼ਨ।
ਕੋਈ ਇੰਤਕਾਲ ਦੇ ਬਦਲੇ ਪੈਸੇ ਮੰਗਦਾ ਸੀ 25,000 ਰੁਪਏ।
ਕਿੰਨੇ ਕੁ ਰੁਪਏ ਮੰਗਿਆ ਗਿਆ ਸੀਗਾ?
ਕਿੰਨੇ ਪੈਸੇ ਮੰਗੇ ਥੋੜ੍ਹਾ ਦੱਸ ਸਕਦੇ ਕਿੰਨੀ
25,000 ਰੁਪਏ।
25,000 ਰੁਪਈਆ।
ਜਾਣਕਾਰੀ
ਸਰ ਕਿੰਨੇ ਸਮੇਂ ਤੋਂ ਮੰਗ ਰਿਹਾ ਸੀਗਾ?
ਰਿਕਾਰਡਿੰਗ ਲੈ ਕੇ ਆਏ ਸੀ ਤੁਸੀਂ ਆਫਿਸ ਐਸਐਸਪੀ ਸਾਹਿਬ ਕਰਨੀ ਹੈ।
ਤੇ ਕੰਪਲੇਂਟ ਨਹੀਂ ਉਹ ਤਾਂ ਕਰਾਂਗੇ ਸਰ,
ਬਰੀਫ
ਹਾਂ, ਕੰਪਲੇਨੈਂਟ ਹੈਗਾ,
ਬਰੀਫਿੰਗ ਤਾਂ ਆ ਜਾਏਗੀ ਸਰ।
ਕਰ ਲਾਂਗੇ ਜੀ, ਫਿਲਹਾਲ ਥੋੜੀ ਜੀ।
ਤੇ ਕਾਰਵਾਈ ਕਿ ਨਹੀਂ ਤੁਹਾਨੂੰ
ਕੰਪਲੇਨੈਂਟ ਆ ਗਿਆ ਸਾਡੇ ਕੋਲ, ਇੰਸਪੈਕਟਰ ਯੋਗੇਸ਼ ਹੈ ਮੇਰਾ ਨਾਮ।
ਤੇ ਕੁਝ ਬਰਾਮਦ ਹੋਇਆ ਜੀ ਮੌਕੇ ਤੋਂ?
ਕੁਝ ਬਰਾਮਦ
ਹਾਂਜੀ, ਮੌਕੇ ਬਰਾਮਦ।
ਠੀਕ ਹੈ ਜੀ,
ਨਹੀਂ? ਕਿੰਨੀ ਕੁ ਨਕਦੀ ਜਿਹੜੀ ਬਰਾਮਦ ਹੋਈ ਹੈ ਸਰ? ਆਹ ਦੱਸ ਦਿਓ।
25,000 ਬਰਾਮਦ।
25,000।
25,000।
ਬਿਲਕੁਲ Vigilance ਦੀ ਟੀਮ ਜਿਹੜੀ ਇੱਥੋਂ ਜਾ ਚੁੱਕੀ, ਉਸ ਪਟਵਾਰੀ ਨੂੰ ਨਾਲ ਲੈ ਕੇ ਜਾ ਚੁੱਕੀ ਹੋਈ ਹੈ ਕਿ ਜੋ ਪੈਸਾ ਜਿਹੜਾ ਲਗਾਤਾਰ ਮੰਗਿਆ ਜਾ ਰਿਹਾ ਸੀਗਾ ਕਿ ਰਿਟਨ ਕੰਪਲੇਂਟ ਜਿਹੜੀ ਇਹਨਾਂ ਨੂੰ ਆਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਕੋਲ ਪ੍ਰੂਫ ਸੀਗੇ, ਜਿਸ ਤੋਂ ਬਾਅਦ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਲੇਕਿਨ ਕਾਰਵਾਈ ਇੰਨੀ ਵੱਡੀ ਕੀਤੀ ਗਈ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮੀਡੀਆ ਨੇ ਸਾਫ਼ ਉੱਤੇ ਕਹਿਤਾ ਕਿ ਅਸੀਂ ਵੀ ਬਾਹਰ ਖੜੇ ਹਾਂ ਤੇ ਬਾਹਰ ਖੜੇ ਰਵਾਂਗੇ ਤੇ ਕਰਪਸ਼ਨ ਜਿਹੜੀ ਹੈ ਇੱਥੇ ਹੋ ਰਹੀ ਸੀ ਤੇ ਪਟਵਾਰੀ ਨੂੰ ਲੈ ਕੇ ਜਾਇਆ ਗਿਆ। ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਕਰਪਸ਼ਨ ਦੇ ਅੱਡੇ ਨੂੰ?
ਕਾਂ ਦੇ ਮਗਰ ਝਾੜੂ ਬੰਨ੍ਹਦੀ ਹੈ ਨਾ ਜੀ, ਉਹ ਮੋਰ ਨਹੀਂ ਬਣ ਜਾਂਦਾ।
ਹੂੰ ਹੂੰ
ਪੀਲੀ ਪੱਗ ਬੰਨਣ ਨਾਲ ਜੇ ਕੋਈ ਇਨਕਲਾਬੀ ਬਣਦਾ ਹੁੰਦਾ ਤੇ ਸਾਰੇ ਇਨਕਲਾਬੀ ਬਣ ਜਾਣੇ ਸੀ।
ਹੂੰ ਹੂੰ
ਇਹੋ ਜਿਹੇ ਮੁਲਜ਼ਮ ਤੇ ਮੁਲਾਜ਼ਮ ਜਿਹੜੇ ਬਣਦੇ ਨੇ, ਇੱਕ ਕੰਨੇ ਦਾ ਫਰਕ ਰਹਿ ਜਾਂਦਾ ਜੀ ਬਣਨ ਨੂੰ, ਹਨਾ।
ਹੂੰ ਆਓ ਅੰਦਰ ਚੱਲੀਏ, ਹੁਣ ਤਾਂ ਖੁੱਲ ਗਿਆ ਹੋਣਾ ਵਾ ਪਟਵਾਰਖਾਨਾ, ਅੰਦਰੋਂ ਖੋਲ ਦਿੱਤਾ ਹੋਣਾ ਵਾ। ਆਓ ਇੱਕ ਮਿੰਟ ਅੰਦਰ ਆਓ ਪਹਿਲੇ ਆਪਾਂ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਜਿੱਥੇ ਹੁਣ ਪਟਵਾਰਖਾਨਾ ਜਿਹੜਾ ਖੁੱਲ ਗਿਆ ਹੋਣਾ ਵਾ, ਜਿੱਥੇ ਲਗਾਤਾਰ ਕਈ ਘੰਟਿਆਂ ਤੋਂ ਜਿਹੜੀ Vigilance ਅੰਦਰ ਬੈਠੀ ਸੀ।
ਤਾਲਾ ਕੇ ਚਲੇ ਗਏ ਜੀ।
ਤਾਲਾ ਲਾਤਾ,
ਆ ਹੁਣ ਉਹਨੇ ਲਗਾ ਲੋਕ ਲਗਾ ਕੇ ਚਲੇ ਗਏ।
ਤਾਲਾ ਲਾਤਾ। ਕਿਹੜਾ ਕਰਿੰਦਾ ਕਿਹੜਾ ਸੀ ਇਹਨਾਂ ਦਾ ਜਿਹੜਾ ਤਾਲਾ ਲਾ ਕੇ ਗਿਆ?
ਉਹ ਮੈਂ
ਲੇਕਿਨ ਦੂਜੇ ਪਾਸੇ ਤਾਂ ਫਿਰ ਇਹਨਾਂ ਨੇ ਤਾਲਾ ਲਾਇਆ ਨਹੀਂ ਅਜੇ।
ਲਗਾ ਤੇ ਲਗਾ।
ਉਧਰੋਂ ਕੌਣ ਲਾ ਕੇ ਗਿਆ ਵਾ? ਉਹ ਖੁੱਲਾ ਬਾਈ ਜੀ। ਲੇਕਿਨ ਵੱਡੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ ਇੱਥੇ ਬੀਜੇਪੀ ਵੱਲੋਂ ਜਿਹੜਾ। ਲੇਕਿਨ ਅੰਦਰ ਬਿਲਕੁਲ ਖਾਲੀ ਹੈ, ਕੈਮਰਾ ਅੱਗੇ ਕਰਕੇ ਦਿਖਾਇਆ ਜਾਊਗਾ। ਬਾਈ ਬਾਈ ਨਹੀਂ ਨਹੀਂ, ਇੱਕ ਸਵਾਲ ਛੋਟਾ ਜਿਹਾ ਬਾਈ, ਇੱਧਰ ਇੱਧਰ ਕੀ ਕਰਾਣ ਕੀ ਆਏ ਸੀਗੇ?
ਮੈਂ ਤਾਂ ਫਰਦ ਲੈਣ ਆਇਆ ਸੀ ਆਪਣੇ।
ਫਰਦ ਲੈਣ ਆਏ ਸੀ।
ਕਿੰਨੀ ਦੇਰ ਤੋਂ?
ਕਿੰਨੇ ਘੰਟੇ ਤੋਂ ਬੈਠੇ ਰਹੇ ਅੰਦਰ?
ਤੇ ਹੋ ਗਏ 3 ਘੰਟੇ ਹੋ ਗਏ ਬੈਠੇ।
3 ਘੰਟੇ, 2.5 ਘੰਟੇ ਸਾਨੂੰ ਖੜੇ ਨੂੰ ਹੋ ਗਏ।
ਹਾਂਜੀ ਹਾਂਜੀ।
ਕਿ ਕਿੰਨੇ ਕੁ ਪੈਸੇ ਫੜੇ ਗਏ ਸੀਗੇ? ਤੁਸੀਂ ਦੇਖਿਆ ਹੀ ਹੋਣਾ ਕੋਲ ਬੈਠੇ ਸੀ ਜਦੋਂ।
ਪਤਾ ਨਹੀਂ 25,000 ਰੁਪਏ ਕਹਿੰਦੇ ਪਏ ਹੈਗੇ, ਬਾਕੀ ਪਤਾ ਨਹੀਂ ਮੌਕੇ।
ਉਹ ਕਿਹਦੇ ਕੋਲ ਮੰਗਿਆ? ਉਹ ਬੰਦਾ ਕਿੱਥੇ ਸੀਗਾ ਜਿਹਦੇ ਕੋਲ ਮੰਗਿਆ ਗਿਆ?
ਉਹ ਨਾਲ ਹੀ ਆਏ ਸੀ ਪਾਰਟੀ।
ਪਾਰਟੀ ਨਾਲ ਹੀ ਆਈ ਸੀਗੀ।
ਹਾਂਜੀ ਹਾਂਜੀ।
ਕਿ ਪੈਸੇ ਫੜ ਲਏ ਸੀ ਪਟਵਾਰੀ ਨੇ?
ਨਹੀਂ, ਉਹਨਾਂ ਨੇ ਫੜੇ ਨਹੀਂ, ਉਹਨਾਂ ਨੇ ਉੱਥੇ ਰੋਕ 'ਚ ਰੱਖਤੇ ਸੀ ਰੈਕ ਵਗੈਰਾ ਹੁੰਦਾ ਨਾ।
ਅੱਛਾ, ਲੈ ਕੇ ਰੱਖ ਤੇ ਬਹਿ ਗਈ ਸੀਗਾ,
ਹਾਂ, ਨਹੀਂ, ਪੋਲੀਥੀਨ 'ਚ ਸੀਗਾ, ਉਹਦੇ 'ਚ ਪਾ।
ਮਤਲਬ ਪੋਲੀਥੀਨ ਫੜਿਆ ਤੇ ਉੱਥੇ ਰੱਖਤਾ ਨਾ ਕਿ ਬਾਅਦ ਚ ਆਮ ਜਾ ਕੇ ਘਰੇ ਜਾ ਕੇ ਗਿਣ ਲਾਂਗਾ।
ਹਾਂਜੀ ਹਾਂਜੀ। ਉਹ ਤਾਂ ਪਤਾ ਨਹੀਂ ਇਸ ਬਾਰੇ ਦਾ।
ਤੁਸੀਂ ਵੇ ਕੀ ਦਿੱਤਾ? ਕੰਮ ਕਰਾਉਣਾ ਹੈ ਤੁਹਾਡੇ ਕੋਲ ਮੰਗੇ ਗਏ?
ਨਹੀਂ, ਮੈਂ ਤਾਂ ਫਰਦ ਦਾ ਕੰਮ ਕਰਵਾਉਣ ਆਇਆ ਸੀਗਾ, ਫਿਰ ਉਹ ਉਸੀ ਟਾਈਮ ਆ ਗਏ ਸੀਗੇ, ਉਹਨਾਂ ਨੇ ਲੋਕ ਵਗੈਰਾ।
ਹਾਂ, ਤੁਹਾਡੇ ਨਾਲ ਪੇਸ਼ਕਸ਼ ਹੋਈ ਹੋਊਗੀ ਕੁਛ?
ਨਹੀਂ, ਮੈਨੂੰ ਤਾਂ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਤੁਸੀਂ ਬਿਆਨ ਵਗੈਰਾ ਦੇਣਾ ਚਾਹੁੰਦੇ ਹੋ। ਮੈਂ ਫਿਰ ਮਨਾ ਕਰਤਾ ਕੋਈ ਮੇਰਾ ਕੋਈ ਇਹਨਾਂ ਨੇ ਹਜੇ ਜਿਹੜੇ ਡਾਕੂਮੈਂਟ ਦਿੱਤੇ ਸੀ, ਹਜੇ ਕੰਮ ਹੁਣੀ ਸਟਾਰਟ ਹੀ ਕਰਨਾ ਸੀ ਉਹਨਾਂ ਨੇ, ਉੱਥੇ ਹੀ ਰੋਕਤੇ ਉਹਨਾਂ ਨੇ ਕੰਮ ਫਿਰ ਉਹ।
ਹਾਂ, ਉੱਥੇ ਹੀ ਰੋਕਤਾ। ਮਤਲਬ ਤੁਹਾਡੇ ਨਾਲ ਵੀ ਸੈਟਿੰਗ ਹੋ ਜਾਣੀ ਸੀ ਅਗਰ Vigilance ਨਾ ਆਉਂਦੀ, ਫਿਰ ਹੋ ਜਾਣੀ ਸੀਗੀ।
ਹਾਂਜੀ ਹਾਂਜੀ।
ਮੰਨਦੇ ਹੋ ਕਿ ਨਹੀਂ ਮੰਨਦੇ ਹੋ?
ਨਹੀਂ, ਉਹ ਤਾਂ ਤੁਹਾਨੂੰ ਕੰਮ ਤੁਹਾਨੂੰ ਪਤਾ ਇੱਦਾਂ ਹੀ ਹੁੰਦੇ ਅੱਜ ਕੱਲ੍ਹ ਵੈਸੇ ਤਾਂ।
ਮੰਨਦੇ ਹੋ ਨਾ? ਆਹ ਡੀਲਰ ਵੀ ਕੋਲ ਖੜਾ, ਕਿੰਨੇ ਰੁਪਏ ਦੇ ਕੇ ਕੰਮ ਕਰਾਉਣਾ ਤੂੰ? ਮੈਂ ਆਫ ਰਿਕਾਰਡ ਕੈਮਰੇ ਗੱਲ ਕੀਤੀ ਹੈ। ਇੱਦਾਂ ਹੀ ਚੱਲਦਾ ਇੱਥੇ
ਇੱਥੇ ਤਾਂ ਇੱਦਾਂ ਹੀ ਚੱਲਦਾ ਜੀ।
ਮੋਟਾ ਪੈਸਾ?
ਨਹੀਂ, ਉੱਦਾਂ ਜੋ ਵੀ ਫੀਸ ਹੈਗੀ ਆ, ਜਿੱਦਾਂ ਜੋ ਵੀ ਫਰਦ ਦੀ ਫੀਸ ਆ, ਸਾਰੇ ਉਸ ਹਿਸਾਬ ਨਾਲ ਚੱਲਦਾ ਆ।
ਹੂੰ ਇਹ ਤਾਂ ਨਹੀਂ ਹੈਗਾ, ਆਫ ਰਿਕਾਰਡ ਹੋਰ ਕੁਛ ਹੈਗਾ ਵੀ ਕੈਮਰੇ ਮੈਂ ਰਿਕਾਰਡ ਕਰ ਲਿਆ। ਜਦੋਂ ਮੇਰੇ ਕੋਲ ਮੋਟਰਸਾਈਕਲ ਲਾ ਕੇ ਸਟੈਂਡ ਲਾ ਕੇ ਖੜਾ ਸੀਗਾ, ਇਹ ਤਾਂ ਪੈਸੇ ਨਾਲ ਚੱਲਦਾ ਹੈ।
ਉਹ ਤਾਂ ਤੁਹਾਨੂੰ ਸਾਰਾ ਹੀ ਪਤਾ ਜੀ।
ਮੈਨੂੰ ਕੀ ਪਤਾ, ਮੈਂ ਕਿਹੜੇ ਇੱਥੇ ਪੈਸੇ ਦੇ ਕੇ ਕੰਮ ਕਰਾਏ ਨੇ।
ਨਹੀਂ, ਕਈ ਜਿਹੜਾ ਫ੍ਰੀ ਵੀ ਹੁੰਦੇ ਆ, ਜੋ ਪਬਲਿਕ ਜਿਹਨਾਂ ਨੂੰ
ਹੈ।
ਸਰਕਾਰੀ ਕੰਮ ਕੋਈ ਵੀ ਬਿਨਾਂ ਪੈਸੇ ਦੀਏ ਹੁੰਦਾ ਹੀ ਨਹੀਂ। ਮੈਂ
ਮਤਲਬ ਇਹ ਪਟਵਾਰੀ ਜਿਹੜਾ ਫੜਿਆ ਗਿਆ ਵਾ, ਪੈਸੇ ਲੈ ਕੇ ਹੀ ਫੜਿਆ ਗਿਆ?
ਭਾਈ, ਇਹ ਨਹੀਂ ਆਪਾਂ ਨੂੰ ਪਤਾ, ਪਰ ਸਾਨੂੰ ਇੰਨਾ ਪਤਾ ਬਾਕੀ ਬੰਦੇ, ਜਿਹੜਾ ਆਮ ਬੰਦਾ ਹੈ, ਉਹਨੂੰ ਇੰਨੀ ਖੱਜਲ ਹੁੰਦੀ ਹੈ ਕੰਮ ਕਰਾਉਣ ਵੇਲੇ। ਉਹ ਕਦੇ ਡੀਲਰਾਂ ਦੇ ਚੱਕਰ, ਕਦੇ ਇੱਧਰ, ਤੇ ਉਹਦਾ ਕੰਮ ਉਦੋਂ ਹੀ ਹੁੰਦਾ ਜਦੋਂ ਉਹ ਪੈਸੇ ਦਿੰਦਾ, ਅਦਰਵਾਈਜ਼ ਉਹਦਾ ਕੰਮ ਬੜਾ ਮੁਸ਼ਕਿਲ ਹੈਗਾ ਭਾਈ।
ਮਤਲਬ ਕਰਪਸ਼ਨ ਆ ਪੂਰੀ।
ਭਾਈ ਦੇਖੋ, ਜਿਹੜਾ ਵੱਡੇ ਲੀਡਰ ਨੇ ਉਹ ਬਿਆਨਬਾਜ਼ੀ ਕਰ ਦਿੰਦੇ ਆ ਕਿ ਭਾਈ ਹੁਣ ਪਟਵਾਰੀ ਦਾ ਕੋਈ ਵੀ ਪੈਸਾ ਨਹੀਂ, ਬਿਨਾਂ ਰਜਿਸਟਰੀ ਐਨਓਸੀ ਵਗੈਰਾ ਜਿਹੜੀ ਆ ਬਿਨਾਂ ਪੈਸੇ ਤੋਂ ਦਿੱਤੀ ਜਾਂਦੀ ਆ, ਪਰ ਮੈਂ ਆਪ ਲਈ ਆ, ਪੈਸੇ ਦੇਣੇ ਪੈਂਦੇ।
ਯਾਰ ਹੁਣ ਤੁਸੀਂ ਇੱਥੇ ਖੜੇ ਹੋ, ਬੀਜੇਪੀ ਤੋਂ ਆਓ ਤੁਸੀਂ, ਸਾਰੇ ਆਵਾਮ, ਬੀਜੇਪੀ ਨੂੰ ਛੱਡੋ ਸਾਈਡ ਤੇ, ਤੁਸੀਂ ਇਹ ਖੜੇ ਹੋ ਜਿਹੜੇ ਕੀ ਆਮ ਲੋਕਾਂ ਨੇ ਸੂਚਨਾ ਕਿੱਦਾਂ ਆ ਗਈ ਯਾਰ?
ਆਮ ਲੋਕਾਂ ਨੇ ਕੰਮ ਕਰਾਉਣਾ ਨਾ ਦਫ਼ਤਰਾਂ 'ਚ, ਹੋਰ ਕਿਹਨੇ ਹੋਣਾ ਵਾ? ਦਫ਼ਤਰ 'ਚ ਕੰਮ ਕਰਾਉਣਾ ਆਏ ਸੀ, ਪੈਸੇ ਵੱਧ ਮੰਗਦੇ ਸੀ, ਨਹੀਂ ਕਰਾਇਆ ਕੰਮ, ਨਹੀਂ ਹੋਇਆ ਕੰਮ। ਹੁਣ ਇੰਨੇ ਪੈਸੇ, ਇੰਨੀ ਕੋ ਉੱਤੇ ਪੈਸੇ ਪੇੜਾਂ ਤੇ ਥੋੜੀ ਲੱਗੇ ਆ ਜਿਹੜਾ ਤੋੜ ਤੋੜ ਕੇ ਲਿਆ ਕੇ ਇਹਨਾਂ ਨੂੰ ਦੇਈ ਜਾਈਏ ਮਾੜੀ ਮਾੜੀ ਗੱਲ ਤੇ ਪੈਸੇ। 25 ਰੁਪਏ ਜਿਹਦੀ ਫੀਸ, ਉਹਦੇ 5000 ਰੁਪਏ ਜਮ੍ਹਾਂ ਕਰਾਓ ਇਹਨਾਂ ਨੂੰ। ਕਾਹਦੀ ਰਸੀਦ? ਤੁਹਾਡੇ ਸਾਹਮਣੇ ਉਹ ਸਰਦਾਰ ਜੀ ਕਹਿੰਦੇ ਤਾਂ ਸੀ, ਕਹਿੰਦੇ ਕਾਪੀ ਲਾਈ ਹੋਈ ਹੈ, ਕਹਿੰਦੇ ਕਾਪੀ ਦੇ ਉੱਪਰ ਲਿਖ ਲੈਂਦੇ ਆ। ਦੱਸੋ ਇਹਨਾਂ ਕੋਲ ਕਿਹੜੀ ਬਿੱਲ ਬੁੱਕ ਛਪਾਈ ਹੋਈ ਆ?
ਲਾਰੀਆ ਹੁਣ ਤਾਂ ਫੜਿਆ ਗਿਆ।
ਦੇਖੋ, ਇਦਾਂ ਹੀ ਫੜਾਵਾਂਗੇ ਅਸੀਂ ਤੇ। ਸਾਡੇ ਦੇ ਪਰਚੇ ਪਾਏ ਸਰਕਾਰ ਨੂੰ ਫੇਰ ਆ ਵੀ ਅਸੀਂ ਸੱਚ ਦੇ ਮਗਰ ਲੜਦੇ ਆ, ਹੱਕ ਦੀ ਲੜਾਈ ਲੜਦੇ ਆ। ਇਹ ਕਰਪਸ਼ਨ ਅਫਸਰਾਂ ਦੇ ਚਾਹੇ ਪਰਚੇ ਦੋ ਵੱਧ ਪਾ ਦਿਓ, ਪਰ ਇਦਾਂ ਹੀ ਕਰਾਂਗੇ ਅਸੀਂ।
ਬਿਲਕੁਲ, ਇਹ ਉਹ ਸਾਮ ਆਵਾਮ ਖੜੀ ਹੈ ਜਿਹੜੀ ਸਾਡੇ ਪਿੱਛੇ ਖੜੀ ਹੈ, ਜਿਹੜੀ ਇੱਧਰ ਖੜੀ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਇਸ ਆਵਾਮ ਕਰਕੇ ਹੀ ਜਿਹੜਾ ਕਰਪਸ਼ਨ ਲੈਂਦਾ ਪਿਆ ਪਟਵਾਰੀ ਰੰਗੇ ਹੱਥ Vigilance ਨੇ ਫੜ ਲਿਆ ਤੇ Vigilance ਦੱਸਿਆ ਕਿ 25 ਤੋਂ 30 ਹਜ਼ਾਰ ਰੁਪਏ ਮੰਗਿਆ ਜਾ ਰਿਹਾ ਸੀ, ਜਿਸ ਦੇ ਉੱਤੇ ਵੱਡਾ ਐਕਸ਼ਨ ਹੁਣ ਲਿੱਤਾ ਜਾਊਗਾ। ਬਣੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.